ਕਿ ਬਹੁਤ ਫਰਕ ਹੁੰਦਾ ਹੈ ਔਰਤ ਤੇ ਮਰਦ ਦੀ ਹਾਮੀ ਭਰਨ ਦਾ ਕਿ ਕਿਹੜਾ ਬੱਚਾ ਗੋਦ ਲੈਣਾ ਹੈ। ਚਲੋ, ਜ਼ਿੰਦਗੀ ਇੱਕ ਹੋਰ ਸਬਕ ਸਿਖਾ ਗਈ। ਫੋਨ ਚੁੱਕ ਮੁੜ ਮੈਂ ਉਵੇਂ ਹੀ ਰੱਖ ਦਿੱਤਾ ਤੇ ਸੋਚਾਂ ਦੀਆਂ ਕੀੜੀਆਂ ਮੇਰੇ ਦਿਮਾਗ ਘੁੰਮਣ ਲੱਗੀਆਂ ਕਿ ਹੁਣ ਮੈਂ ਕੀ ਕਰਾਂ। ਅਚਾਨਕ ਦਿਮਾਗ 'ਚ ਆਇਆ ਕਿ ਕੀ ਪਤਾ ਮੇਰੀ ਕੁੱਖ ਵੀ ਉਸ ਭਾਗਾਂ ਵਾਲੇ ਦੇ ਆਉਣ ਕਾਰਨ ਹੀ ਮਾਤਾ ਰਾਣੀ ਨੇ ਹਰੀ ਕੀਤੀ ਹੋਵੇ। ਨਾਲੇ ਮੈਂ ਮਾਤਾ ਰਾਣੀ ਦੇ ਮੰਦਰ 'ਚ ਬਹਿ ਕੇ ਦਿੱਤਾ ਬਚਨ ਕਿਵੇਂ ਤੋੜ ਸਕਦੀ ਹਾਂ? ਜੇ ਮੈਂ ਅਜਿਹਾ ਕੀਤਾ ਕੀ ਤਾਂ ਖਬਰੇ ਮਾਤਾ ਰਾਣੀ ਮੁੜ ਨਾਰਾਜ਼ ਨਾ ਹੋ ਜਾਵੇ। ਮੈਂ ਜਦੋਂ ਆਪਣੇ ਮਨ ਦੀ ਗੱਠ ਆਪਣੀ ਸੱਸ ਸਾਹਮਣੇ ਖੋਲ੍ਹੀ, ਉਹਦੇ ਮੱਥੇ 'ਤੇ ਉੱਭਰਦੀਆਂ ਤਿਉੜੀਆਂ ਤੇ ਅੱਖਾਂ 'ਚੋਂ ਝਾਕਦੇ ਗੁੱਸੇ ਨਾਲ ਮੈਂ ਧੁਰ ਅੰਦਰੋਂ ਕੰਬ ਗਈ। ਥੋੜ੍ਹੀ ਦੇਰ ਚੁੱਪ ਵੱਟ ਕੇ ਬੈਠਣ ਤੋਂ ਬਾਅਦ ਉਹ ਮੂੰਹ ਜਿਹਾ ਬਣਾ ਕੇ ਆਖਣ ਲੱਗੀ, ਨਾ ਤੈਨੂੰ ਕਿੰਨੀ ਵਾਰ ਸਮਝਾਇਆ ਕਿ ਤੁਹਾਡੀ ਕਿਹੜਾ ਦੋਹਾਂ ਦੀ ਉਮਰ ਲੰਘ ਚੱਲੀ, ਹੁਣ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਫੋਨ ਕਰ ਆਪਣੀ ਮਾਂ ਨੂੰ ਤੇ ਉਹਨੂੰ ਦੱਸ ਦੇ ਸਭ ਕੁਝ। ਅੱਜ ਕੱਲ੍ਹ ਤਾਂ ਸੁੱਖ ਨਾਲ ਬਥੇਰੀਆਂ ਦਵਾਈਆਂ ਚੱਲੀਆਂ ਹੋਈਆਂ, ਬਿਨਾਂ ਅਬੋਰਸ਼ਨ ਤੋਂ ਵੀ ਕੰਮ ਲੋਟ ਆ ਜਾਣਾ। ਹਾਲੇ ਕਿਹੜਾ ਟਾਈਮ ਬਹੁਤਾ ਹੋਇਆ। ਸੱਸ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਮੈਂ ਠੰਡੀਆਂ ਤਰੇਲੀਆਂ ਨਾਲ ਭਿੱਜ ਗਈ। ਮੇਰਾ ਗੱਚ ਭਰ ਆਇਆ ਤੇ ਮੇਰੇ ਸੰਘ 'ਚੋਂ ਇੱਕ ਤੜਫਦੀ ਚੀਕ ਨਿਕਲੀ ਤੇ ਮੇਰੇ ਮੂੰਹੋਂ ਨਿਕਲਿਆ, ਉਸ ਮਾਸੂਮ ਜਿੰਦ ਦਾ ਕੀ ਕਸੂਰ ਜਿਹੜੀ ਉਸ ਕੁੱਖ 'ਚ ਮੇਰੇ ਕਰਕੇ ਪਈ, ਕਿਉਂਕਿ ਮੈਂ ਤਰਸ ਦੀ ਸਾਂ ਮਾਂ ਬਣਨ ਲਈ। ਕੀ ਹੁਣ ਮੈਂ ਇੱਕ ਡੈਣ ਬਣ ਜਾਂ ਜਾਂ ਇੱਕ ਹਤਿਆਰਨ, ਉਹ ਵੀ ਉਹਦੀ ਜਿਸ ਨੂੰ ਮੈਂ ਆਪਣੀ ਬੁੱਕਲ ਦਾ ਨਿੱਘ ਦੇਣ ਦੀ ਹਾਮੀ ਭਰੀ ਹੋਈ ਹੈ। ਮੈਂ ਕਦੇ ਨਹੀਂ ਸੋਚਿਆ ਕਿ ਉਹ ਆਉਣ ਵਾਲੇ ਜੀਅ ਦੀ ਮੈਂ ਭੂਆ ਹਾਂ। ਮੈਂ ਤਾਂ ਹਮੇਸ਼ਾ ਮਾਂ ਵਰਗਾ ਅਹਿਸਾਸ ਹੀ ਹੰਢਾਇਆ। ਖੌਰੇ ਮੇਰੇ ਉਸ ਅਹਿਸਾਸ ਨੂੰ ਹੀ ਭਾਗ ਲੱਗੇ ਤੇ ਮੇਰੀ ਕੁੱਖ ਹਰੀ ਹੋਈ। ਮੈਂ ਹੁਣ ਆਪਣੀ ਕੁੱਖ ਲਈ ਭਾਬੋ ਦੀ ਕੁੱਖ 'ਚ ਪਲਦੇ ਉਸ ਜੀਅ ਨੂੰ ਕਦੇ ਖਤਮ ਨਹੀਂ ਹੋਣ ਦੇਣਾ। ਮੈਂ ਪਾਲਾਂਗੀ ਉਸ ਨੂੰ ਵੀ ਤੇ ਉਹਦੀ ਵੀ ਮਾਂ ਬਣਾਂਗੀ। ਮੇਰੀ ਸੱਸ ਹੁਣ ਮੈਨੂੰ ਚੰਗਾ ਮੰਦਾ ਆਖੇ ਬਗੈਰ ਬਾਹਰ ਵਿਹੜੇ ਵਿੱਚ ਜਾ ਬੈਠੀ। ਮੈਨੂੰ ਆਪਣੇ ਮਨ ਤੋਂ ਬਹੁਤ ਭਾਰੀ ਬੋਝ ਲੱਥਿਆ ਮਹਿਸੂਸ ਹੋ ਰਿਹਾ ਸੀ। ਮੈਂ ਥੋੜ੍ਹੀ ਦੇਰ ਪਹਿਲਾਂ ਫਿਕਰਾਂ 'ਚ ਦੱਬੀ ਪਈ ਸਾਂ, ਪਰ ਹੁਣ ਮੈਨੂੰ ਆਪਣਾ ਆਪ ਕਿਸੇ ਅਜੀਬ ਜਿਹੀ ਕੈਦ 'ਚੋਂ ਆਜ਼ਾਦ ਹੋਇਆ ਜਾਪਿਆ। ਮੈਂ ਚਾਈਂ-ਚਾਈਂ ਫੋਨ ਲਾ ਆਪਣੀ ਮਾਂ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ ਤੇ ਨਾਲੇ ਹੀ ਆਖ ਸੁਣਾਇਆ, ਮਾਂ, ਰੱਬ ਨੇ ਤੇਰੀ ਧੀ ਦੇ ਸਾਰੇ ਰੋਸੇ ਦੂਰ ਕਰ ਦਿੱਤੇ। ਹੁਣ ਮੈਂ ਇੱਕ ਨਹੀਂ ਦੋ-ਦੋ ਬੱਚਿਆਂ ਦੀ ਮਾਂ ਬਣਨ ਜਾ ਰਹੀ ਹਾਂ। ਮੇਰੀ ਗੱਲ ਸੁਣ ਮੇਰੀ ਮਾਂ ਜਿਵੇਂ ਖੁਸ਼ੀ 'ਚ ਕਮਲੀ ਹੋ ਗਈ। ਉਹਨੇ ਕਿੰਨੀਆਂ ਹੀ ਅਸੀਸਾਂ ਨਾਲ ਮੇਰੀ ਝੋਲੀ ਲੱਦ ਦਿੱਤੀ। ਮੇਰੀ ਸੱਸ ਕਈ ਵਾਰ ਤਾਂ ਬਥੇਰੀ ਖੁਸ਼ ਰਹਿੰਦੀ, ਪਰ ਕਦੇ-ਕਦੇ ਮੂੰਹ ਵੱਟ ਕੇ ਕੋਂਦੀ ਰਹਿੰਦੀ। ਉਹ ਦਿਨ ਵੀ ਛੇਤੀ ਹੀ ਆ ਗਿਆ ਜਿਸ ਦੀ ਮੈਨੂੰ ਬੇਸਬਰੀ ਨਾਲ ਉਡੀਕ ਸੀ। ਜਦੋਂ ਸੁਮਨ ਭਾਬੀ ਦੇ ਦਰਦਾਂ ਸ਼ੁਰੂ ਹੋਈਆਂ, ਮੈਂ ਛੇਤੀ ਹੀ ਹਸਪਤਾਲ ਜਾ ਪਹੁੰਚੀ। ਲੇਬਰ ਰੂਮ 'ਚ ਗੂੰਜੀਆਂ ਕਿਲਕਾਰੀਆਂ ਜਦੋਂ ਮੇਰੇ ਕੰਨਾਂ ਨਾਲ ਟਕਰਾਈਆਂ, ਮੇਰੀਆਂ ਅੱਖਾਂ ਦੇ ਕੋਇਆਂ 'ਚੋਂ ਹੰਝੂ ਆਪ ਮੁਹਾਰੇ ਵਹਿ ਤੁਰੇ। ਨਰਸ ਨੇ ਮੈਨੂੰ ਬੱਚੀ ਲਿਆ ਕੇ ਫੜਾ ਦਿੱਤੀ।
ਮੈਂ ਬੱਚੀ ਨੂੰ ਮੁੜ-ਮੁੜ ਚੁੰਮਦੀ ਰਹੀ। ਜਦੋਂ ਪਹਿਲਾਂ ਕਿਸੇ ਦੇ ਬੱਚਾ ਹੁੰਦਾ, ਮੈਂ ਅਕਸਰ ਉਸ ਨਵਜੰਮੇ ਬੱਚੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ, ਇਹ ਸੋਚ ਕੇ ਕਿ ਕਿਧਰੇ ਅਗਲਾ ਗੁੱਸਾ ਨਾ ਕਰ ਬੈਠੇ। ਅੱਜ ਤਾਂ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਹ ਧੀ ਮੈਂ ਹੀ ਜੰਮੀ ਹੋਵੇ। ਮੈਂ ਕਿੰਨਾ ਚਿਰ ਉਸ ਨਵਜੰਮੀ ਬੱਚੀ ਨੂੰ ਬੁੱਕਲ 'ਚ ਲੈ ਕੇ ਬੈਠੀ ਰਹੀ, ਜਿਹੜੀ ਹੁਣ ਮੇਰੀ ਸੀ। ਜਦੋਂ ਮੈਂ ਨੀਝ ਲਾ ਕੇ ਉਸਦੇ ਚਿਹਰੇ ਨੂੰ ਵੇਖਣ ਲੱਗੀ ਤਾਂ ਮੇਰੇ ਬੁੱਲ੍ਹਾਂ 'ਤੇ ਮੁਸਕਾਨ ਫੈਲ ਗਈ। ਅਚਾਨਕ ਕੋਲ ਖੜ੍ਹੇ ਸੰਜੀਵ ਦਾ ਖ਼ਿਆਲ ਆਇਆ, ਝੱਲੀਏ, ਜੇ ਤੂੰ ਮਾਂ ਬਣੀ ਆਂ ਤਾਂ ਉਹ ਵੀ ਤਾਂ ਪਿਓ ਬਣਿਆ ਅੱਜ। ਇਹ ਸੋਚ ਕੇ ਮੈਂ ਬੱਚੀ ਸੰਜੀਵ ਨੂੰ ਫੜਾਉਣ ਲਈ ਆਪਣੀਆਂ ਬਾਹਾਂ ਖੋਲ੍ਹੀਆਂ। ਮੈਨੂੰ ਉਮੀਦ ਸੀ ਕਿ ਸੰਜੀਵ ਬੱਚੀ ਨੂੰ ਸਾਂਭ ਕੇ ਚਾਈਂ-ਚਾਈਂ ਆਪਣੀ ਛਾਤੀ ਨਾਲ ਲਾ ਲੈਣਗੇ, ਪਰ ਅਜਿਹਾ ਕੁਝ ਨਹੀਂ ਹੋਇਆ। ਉਹਨੇ ਤਾਂ ਬੱਚੀ ਨੂੰ ਫੜਨ ਲਈ ਆਪਣੇ ਹੱਥ ਵੀ ਅੱਗੇ ਨਾ ਵਧਾਏ। ਥੋੜ੍ਹੀ ਦੇਰ ਉਹ ਕੁਝ ਸੋਚਦਾ ਰਿਹਾ ਤੇ ਮੈਂ ਵੀ ਸੋਚਾਂ ਵਿੱਚ ਧੱਸ ਗਈ ਕਿ ਇਸ ਬੰਦੇ ਦੇ ਅਹਿਸਾਸ ਜਿਉਂਦੇ ਜੀ ਮਰ ਗਏ? ਕਿੰਨੀ ਜਾਅਲੀ ਜਿਹੀ ਜ਼ਿੰਦਗੀ ਜਿਉਂ ਰਿਹਾ ਇਹ ਇਨਸਾਨ। ਪਰ ਅਚਾਨਕ ਉਹਨੇ ਆਪਣੇ ਹੱਥ ਫੈਲਾ ਦਿੱਤੇ ਮੇਰੇ ਮੂਹਰੇ ਬੱਚੀ ਨੂੰ ਫੜਨ ਲਈ। ਮੇਰੀ ਰੂਹ ਦੀ ਮੁਰਝਾਈ ਕਰੂੰਬਲ ਮੁੜ ਖਿੜ ਗਈ। ਹੁਣ ਬੱਚੀ ਸੰਜੀਵ ਦੇ ਹੱਥਾਂ ਵਿੱਚ ਸੀ। ਮੈਨੂੰ ਬੱਚੀ ਦਾ ਚਿਹਰਾ, ਨੈਣ ਨਕਸ਼ ਇੰਨ ਬਿੰਨ ਸੰਜੀਵ ਦੇ ਚਿਹਰੇ ਵਰਗੇ ਲੱਗਣ ਲੱਗੇ। ਅਚਾਨਕ ਸੰਜੀਵ ਦੇ ਬੁੱਲ੍ਹ ਵੀ ਮੁਸਕਰਾ ਪਏ। ਮੈਂ ਰੱਬ ਦਾ ਸ਼ੁਕਰ ਮਨਾਇਆ ਕਿ ਸੰਜੀਵ ਦਾ ਅੰਦਰ ਹਾਲੇ ਮਰਿਆ ਨਹੀਂ, ਜਿਉਂਦਾ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜੇਕਰ ਕਿਸੇ ਦਾ ਅੰਦਰ ਮਰ ਜਾਏ ਤਾਂ ਬਾਹਰ ਵੀ ਕੁਝ ਨਹੀਂ ਬਚਦਾ। ਬੱਚੀ ਭਾਵੇਂ ਹੁਣ ਇੱਕ ਤਰ੍ਹਾਂ ਨਾਲ ਮੇਰੀ ਹੀ ਸੀ, ਪਰ ਫੇਰ ਵੀ ਮੈਂ ਦੁੱਧ ਚੁੰਘਦੀ ਬੱਚੀ ਨੂੰ ਉਹਦੀ ਮਾਂ ਕੋਲੋਂ ਕਿੰਜ ਜੁਦਾ ਕਰਦੀ। ਮੈਂ ਤੇ ਸੰਜੀਵ ਨੇ ਸਵਾ ਕੁ ਮਹੀਨੇ ਬਾਅਦ ਬੱਚੀ ਆਪਣੇ ਘਰ ਲੈ ਜਾਣ ਬਾਰੇ ਸੋਚਿਆ। ਸੁਰਤ ਆਉਣ 'ਤੇ ਮੇਰੀ ਭਾਬੋ ਨੇ ਬੱਚੀ ਨੂੰ ਹਿੱਕ ਨਾਲ ਲਾ ਕੇ ਪਹਾੜ ਜਿੱਡਾ ਜੇਰਾ ਕਰ ਲਿਆ ਤੇ ਆਖਣ ਲੱਗੀ, ਮੈਂ ਦੇਵੀ ਦੇਵਤਿਆਂ ਦੀ ਕੁੱਲ 'ਚੋਂ ਨਹੀਂ ਹਾਂ ਤੇ ਨਾ ਹੀ ਦੇਵੀ ਬਣਨਾ ਚਾਹੁੰਦੀ ਹਾਂ। ਆਮ ਇਨਸਾਨ ਹਾਂ, ਆਮ ਹੀ ਰਹਿਣ ਦਿਓ। ਕੁਝ ਪਲਾਂ ਦੇ ਮੋਹ 'ਚ ਮੇਰੇ ਲਈ ਬੱਚੀ ਨੂੰ ਦੂਰ ਕਰਨਾ ਬਹੁਤ ਔਖਾ ਹੋ ਰਿਹਾ ਹੈ। ਮੈਂ ਕਿਵੇਂ ਦਿਆਂਗੀ ਆਪਣੀ ਬੱਚੀ ਨੂੰ? ਭਾਵੇਂ ਮੈਂ ਇੱਕ ਮਾਂ ਦੇ ਕਿੰਨੇ ਵੀ ਜੀਅ ਹੋਣ, ਪਰ ਹਰ ਜੀਅ ਲਈ ਮਾਂ ਦੀ ਮਮਤਾ ਵੱਖਰੀ ਹੁੰਦੀ ਹੈ। ਭਾਬੋ ਦੀ ਗੱਲ ਸੁਣ ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਮੇਰੇ ਦਿਮਾਗ਼ ਦੀਆਂ ਨਾੜੀਆਂ ਨੂੰ ਕੁਤਰਨ ਲੱਗੇ ਤੇ ਪੁੜਪੁੜੀਆਂ ਦੀਆਂ ਨਸਾਂ ਫਟਕ-ਫਟਕ ਵੱਜਣ ਲੱਗੀਆਂ। ਭਾਬੋ ਦੇ ਮਨ 'ਚ ਕੀ ਚੱਲ ਰਿਹਾ ਸੀ, ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਮੈਂ ਹਾਲਾਤ ਦੀ ਭੱਠੀ ਵਿੱਚ ਦੱਬੀ ਹੋਈ ਜ਼ਿੰਦਗੀ ਦੀ ਆਸ ਨਾਲ ਉੱਥੇ ਖੜ੍ਹੀ ਸਾਂ ਤੇ ਜਦੋਂ ਜ਼ਿੰਦਗੀ ਨੇ ਅੱਖ ਪੁੱਟੀ ਤਾਂ ਜ਼ਿੰਦਗੀ ਤੋਂ ਹੀ ਭੈ ਆਉਣ ਲੱਗਿਆ। ਮੈਂ ਅੰਦਰੋਂ ਕੰਬ ਗਈ ਇਹ ਸੋਚ ਕੇ ਕਿ ਭਾਬੋ ਬਦਲ ਗਈ ਹੈ। ਮੇਰੇ ਬੁੱਲ੍ਹਾਂ 'ਤੇ ਚੁੱਪ ਜੰਮ ਗਈ ਤੇ ਮੂੰਹ ਨੂੜਿਆ ਗਿਆ। ਅਚਾਨਕ ਮੇਰੀ ਮਾਂ ਨੇ ਅੱਖਾਂ ਭਰ ਨੂੰਹ ਦੇ ਮੋਢੇ 'ਤੇ ਹੱਥ ਧਰਿਆ ਤਾਂ ਮੈਨੂੰ ਇੰਜ ਜਾਪਿਆ ਜਿਵੇਂ ਇੱਕ ਮਾਂ ਦੂਜੀ ਮਾਂ ਮੂਹਰੇ ਆਪਣੀ ਧੀ ਲਈ ਮਿੰਨਤਾਂ ਤਰਲੇ ਕਰ ਰਹੀ ਹੋਵੇ। ਮੈਂ ਸੁੰਨ ਜਿਹੀ ਖੜ੍ਹੀ ਇਹ ਸਭ ਵੇਖ ਰਹੀ ਸਾਂ। ਮੇਰੀ ਭਾਬੋ ਅੱਖਾਂ ਭਰ ਆਖਣ ਲੱਗੀ, ਲੈ ਲਤਾ, ਸੰਭਾਲ ਲੈ ਆਪਣੀ ਅਮਾਨਤ। ਅੱਜ ਤੋਂ ਇਸ ਪਲ ਤੋਂ ਇਹ ਤੇਰੀ ਹੈ। ਜੇਕਰ ਤੂੰ ਕੁਝ ਪਲਾਂ ਲਈ ਵੀ ਇਹਨੂੰ ਮੇਰੇ ਕੋਲ ਛੱਡ ਗਈ ਤਾਂ ਮੇਰੇ ਮਨ 'ਚ ਭਰੀ ਮੈਲ ਨੇ ਮੇਰੀ ਮਮਤਾ ਦੀਆਂ ਤੰਦਾਂ ਨੂੰ ਐਨਾ ਉਲਝਾ ਦੇਣਾ ਕਿ ਚਾਹੁੰਦੇ ਹੋਏ ਵੀ ਇਹ ਮੈਥੋਂ ਸੁਲਝਾਈਆਂ ਨਹੀਂ ਜਾਣੀਆਂ। ਨਹੀਂ ਭਾਬੋ, ਇਹਨੂੰ ਹਾਲੇ ਤੇਰੇ ਦੁੱਧ ਦੀ ਲੋੜ ਹੈ। ਮੈਂ ਕਿਵੇਂ ਇਸ ਬੱਚੀ ਦੇ ਮੂੰਹੋਂ ਇਸ ਦਾ ਦੁੱਧ ਖੋਹ ਲਵਾਂ? ਮੈਂ ਮਸਾਂ ਮਸਾਂ ਹੀ ਕਹਿ ਸਕੀ, ਲਤਾ, ਤੂੰ ਫਿਕਰ ਨਾ ਕਰ, ਕੁਝ ਨਹੀਂ ਹੁੰਦਾ ਇਹਨੂੰ। ਜਿਹੜੇ ਬੱਚਿਆਂ ਦੀਆਂ ਮਾਵਾਂ ਉਹਨਾਂ ਨੂੰ ਜੰਮਦੇ ਸਾਰ ਹੀ ਮਰ ਜਾਂਦੀਆਂ, ਉਹ ਬੱਚੇ ਕਿਹੜਾ ਨਾਲ ਹੀ ਮਰ ਜਾਂਦੇ ਆ? ਇਹ ਵੀ ਨਹੀਂ ਮਰਨ ਲੱਗੀ। ਮੈਨੂੰ ਪਤਾ ਤੂੰ ਆਪੇ ਪਾਲ ਲੈਣੀ ਹੈ ਆਪਣੀ ਧੀ। ਭਾਬੀ ਬਿਨਾਂ ਮੇਰੇ ਵੱਲ ਵੇਖਿਆਂ ਛੱਤ ਵੱਲ ਨੀਝ ਲਾ ਕੇ ਵੇਖਦੀ ਹੋਈ ਇਹ ਸਭ ਕੁਝ ਆਖ ਰਹੀ ਸੀ। ਹੁਣ ਮੈਂ ਭਾਬੀ ਦੀਆਂ ਸਭ ਗੱਲਾਂ ਸੁਣ ਰਹੀ ਸਾਂ ਤੇ ਕਿਧਰੇ ਨਾ ਕਿਧਰੇ ਆਪਣੇ ਆਪ ਨੂੰ ਆਪਣੇ ਦਿਲ ਦੀ ਕਚਹਿਰੀ 'ਚ ਦੋਸ਼ੀ ਮਹਿਸੂਸ ਕਰ ਰਹੀ ਸਾਂ, ਜਿਹੜੀ ਇੱਕ ਨਵਜੰਮੀ ਬੱਚੀ ਨੂੰ ਉਸ ਦੀ ਮਾਂ ਕੋਲੋਂ ਦੂਰ ਕਰ ਰਹੀ ਸੀ। ਮੈਨੂੰ ਕੁਝ ਨਹੀਂ ਸੁੱਝ ਰਿਹਾ ਸੀ ਕਿ ਮੈਂ ਕੀ ਕਰਾਂ। ਜੇਕਰ ਬੱਚੀ ਨੂੰ ਉਸ ਦੀ ਮਾਂ ਕੋਲ ਛੱਡ ਦਿੰਦੀ ਤਾਂ ਮੇਰੀ ਮਾਤਾ ਰਾਣੀ ਸਾਹਮਣੇ ਦਿੱਤੀ ਜ਼ਬਾਨ ਝੂਠੀ ਪੈ ਜਾਣੀ ਸੀ। ਦੂਜਾ ਮੇਰੇ ਮਨ ਵਿੱਚ ਇਹ ਵੀ ਖਿਆਲ ਮੁੜ-ਮੁੜ ਘੁੰਮਣ ਘੇਰੀ ਪਾ ਰਿਹਾ ਸੀ ਕਿ ਮੇਰੇ ਵੀਰੇ ਨੇ ਸੋਚਣਾ ਕੁੜੀ ਹੋਣ ਕਾਰਨ ਹੀ ਮੇਰਾ ਮਨ ਬਦਲ ਗਿਆ ਹੈ। ਹੁਣ ਜਦੋਂ ਝਲਕਦੀਆਂ ਅੱਖਾਂ ਨਾਲ ਮੇਰੀ ਭਰਜਾਈ ਨੇ ਬੱਚੀ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਲਾਉਣ ਤੋਂ ਬਾਅਦ ਮੇਰੇ ਵੱਲ ਕੀਤਾ ਮੈਨੂੰ ਫੜਾਉਣ ਲਈ, ਮੈਂ ਬਿਨਾਂ ਕੁਝ ਕਹੇ ਬੱਚੀ ਨੂੰ ਆਪਣੀ ਬੁੱਕਲ ਵਿੱਚ ਸਾਂਭ ਲਿਆ ਤੇ ਕਮਰੇ 'ਚੋਂ ਬਾਹਰ ਆ ਗਈ। ਮੈਂ ਸੰਜੀਵ ਨਾਲ ਜਦੋਂ ਆਪਣੇ ਹਸਪਤਾਲ 'ਚੋਂ ਬਾਹਰ ਨਿਕਲ ਰਹੀ ਸਾਂ ਤਾਂ ਅਚਾਨਕ ਉੱਪਰਲੀ ਮੰਜ਼ਿਲ ਵੱਲ ਪਿੱਛੇ ਮੁੜ ਕੇ ਵੇਖਿਆ ਤਾਂ ਆਪਣੀ ਭਾਬੋ ਨੂੰ ਵੇਖ ਮੇਰਾ ਦਿਲ ਦਹਿਲ ਗਿਆ। ਉਹ ਕਮਰੇ ਦੀ ਤਾਕੀ 'ਚੋਂ ਸਾਨੂੰ ਜਾਂਦਿਆਂ ਨੂੰ ਵੇਖ ਰਹੀ ਸੀ। ਮੈਂ ਚੁੱਪਚਾਪ ਬੱਚੀ ਨਾਲ ਗੱਡੀ 'ਚ ਜਾ ਬੈਠੀ। ਸੰਜੀਵ ਨੇ ਗੱਡੀ ਸਟਾਰਟ ਕੀਤੀ ਤਾਂ ਮੇਰੇ ਦਿਲ ਦੀ ਧੜਕਣ ਹੋਰ ਤੇਜ਼ ਹੋਣ ਲੱਗੀਆਂ। ਮੈਂ ਬੱਚੀ ਦੇ ਮੂੰਹ ਵੱਲ ਵੇਖਣ ਲੱਗੀ, ਜਿਹੜੀ ਸਭ ਗੱਲਾਂ ਤੋਂ ਬੇਫਿਕਰ ਸੁੱਤੀ ਪਈ ਸੀ। ਸਾਰੇ ਰਾਹ ਮੈਂ ਭਾਬੋ ਬਾਰੇ ਹੀ ਸੋਚਦੀ ਰਹੀ। ਜਦੋਂ ਸੰਜੀਵ ਨੇ ਘਰ ਦੇ ਗੇਟ ਮੂਹਰੇ ਗੱਡੀ ਰੋਕੀ, ਮੈਂ ਗੱਡੀ 'ਚੋਂ ਉਤਰਨ ਦੀ ਬਜਾਏ ਸੰਜੀਵ ਨੂੰ ਮੁੜ ਹਸਪਤਾਲ ਵੱਲ ਗੱਡੀ ਮੋੜਨ ਲਈ ਕਿਹਾ। ਸੰਜੀਵ ਮੇਰੇ ਮਨ ਦੀ ਹਾਲਤ ਸਮਝਦਾ ਸੀ। ਉਹਨੇ ਬਿਨਾਂ ਨਾਂਹ ਨੁੱਕਰ ਕੀਤਿਆਂ ਗੱਡੀ ਹਸਪਤਾਲ ਵੱਲ ਮੋੜ ਲਈ। ਮੈਂ ਜਦੋਂ ਭਾਬੀ ਦੇ ਕਮਰੇ ਮੂਹਰੇ ਪਹੁੰਚੀ, ਅਚਾਨਕ ਬੱਚੀ ਉੱਚੀ ਉੱਚੀ ਰੋਣ ਲੱਗੀ। ਸ਼ਾਇਦ ਉਹਨੂੰ ਭੁੱਖ ਲੱਗੀ ਸੀ। ਭਾਬੀ ਵੀ ਉੱਭੜ ਵਾਹੇ ਉੱਠ ਕਮਰੇ 'ਚੋਂ ਬਾਹਰ ਭੱਜੀ ਆਈ। ਆਖਰ ਮਾਂ ਜੋ ਸੀ। ਜਦੋਂ ਉਹਨੇ ਆਪਣੀ ਧੀ ਨੂੰ ਆਪਣੀ ਛਾਤੀ ਨਾਲ ਲਾਇਆ, ਮੇਰੀ ਮਾਂ ਨੇ ਮੈਨੂੰ ਆਪਣੀ ਬੁੱਕਲ ਵਿੱਚ ਭਰ ਲਿਆ ਤੇ ਮੇਰਾ ਵੱਡਾ ਵੀਰ ਮੇਰਾ ਸਿਰ ਪਲੋਸਣ ਲੱਗਿਆ। ਮੈਂ ਤੇ ਸੰਜੀਵ ਅਸੀਂ ਦੋਨੋਂ ਕਾਹਲੀ-ਕਾਹਲੀ ਪੌੜੀਆਂ ਉਤਰਨ ਲੱਗੇ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।